ਬਲਦੇਵ ਰਾਜ, ਡਿਸਟ੍ਰਿਕਟ ਆਯੁਰਵੈਦਿਕ ਯੂਨਾਨੀ ਅਫਸਰ ਬਠਿੰਡਾ ਅਤੇ ਡਰੱਗ ਇੰਸਪੈਕਟਰ।
ਸਰ, ਇਹ ਰਹਿਮਤ ਤੇ ਜਿਹੜਾ ਸੀਲ ਕੀਤਾ ਗਿਆ ਸਟੋਰ ਜੀ?
ਸਟੋਰ ਹੈਗਾ ਦਵਾਈਆਂ ਦਾ।
ਇਹ ਇਸ ਬੰਦੇ ਕੋਲ ਲਗਭਗ ਸੱਤਰ ਬਹੱਤਰ ਸ਼ੀਸ਼ੀਆਂ ਸਾਡੇ ਕੋਲ ਕਾਮਣੀ ਦੀਆਂ ਫੜੀਆਂ ਗਈਆਂ ਤੇ ਸਾਡੇ ਮੇਰੇ ਨਾਲ ਇੰਸਪੈਕਟਰ ਹਰਜੋਤ, ਜਿਹੜੇ ਸਿਵਲ ਲਾਈਨ 'ਚ ਐਸਐਚਓ ਨੇ, ਇਹਨਾਂ ਦੀ ਪੁਲਿਸ ਪਾਰਟੀ ਸਮੇਤ ਇਹ ਕਾਬੂ ਕੀਤਾ ਗਿਆ। ਮੌਕੇ ਤੇ ਬੰਦੇ ਨੂੰ ਪੁੱਛਿਆ ਗਿਆ ਤਾਂ ਇਹਨੇ ਲਾਇਸੈਂਸ ਵੀ ਪ੍ਰੋਡਿਊਸ ਨਹੀਂ ਕਰ ਸਕਿਆ। ਲਾਇਸੈਂਸ ਨਾ ਹੋਣ ਕਾਰਨ ਤੇ ਸਾਨੂੰ ਇਹਦੀ ਦੁਕਾਨ ਸੀਲ ਕਰਨੀ ਪਈ ਤੇ ਬੰਦੇ ਨੂੰ ਤਿੰਨ ਦਿਨਾਂ ਨੋਟਿਸ ਪੀਰੀਅਡ ਦਿੱਤਾ ਹੈ। ਅਗਰ ਤਿੰਨ ਦਿਨਾਂ ਦੇ ਅੰਦਰ ਇਹ ਸਾਨੂੰ ਲਾਇਸੈਂਸ ਜਾਂ ਇਹਦੇ ਬਿੱਲ ਪ੍ਰੋਡਿਊਸ ਕਰ ਦਿੰਦਾ ਹੈ, ਤਾਂ ਇਸ ਤੋਂ ਬਾਅਦ ਇਹਦਾ ਅੱਗੇ- ਅਗਲੇ ਦੀ ਕਾਰਵਾਈ ਕੀਤੀ ਜਾਵੇ।
ਸਰ, ਇਹ ਕਾਮੜੀਆਂ ਵੇਚਦਾ ਸੀ ਇਹ?
ਇਹ ਕਾਮਣੀ ਵੇਚ ਰਿਹਾ ਸੀ। ਲਗਭਗ ਇਹਦੇ ਕੋਲ ਜਿ- ਜਿ- ਜਿਸ ਜਿਸ ਪ੍ਰਕਾਰ ਅਸੀਂ ਦਵਾਈਆਂ ਦੇਖੀਆਂ, ਉਹ ਤਾਂ ਨਾ ਬਰਾਬਰ ਹੀ ਸੀਗੀਆਂ ਕਿ ਉਹਦੇ ਜਾਂ
ਕਿਸ ਤਰ੍ਹਾਂ ਦੀ ਦਵਾਈਆਂ ਸੀ ਇਹਦੇ ਕੋਲ ਸਟੋਰ ਤੇ ਗੱਲ ਕੀਤੀ ਜਾਵੇ?
ਹੈ ਆਯੁਰਵੈਦਿਕ ਦਵਾਈਆਂ ਹੀ ਸੀ, ਪਰ ਉਹ ਮਾਤਰਾ ਉਹਨਾਂ ਦੀ ਬਹੁਤ ਜ਼ਿਆਦਾ ਘੱਟ ਸੀ, ਕਾਮਣੀ ਦੀ ਮਾਤਰਾ ਜ਼ਿਆਦਾ ਸੀ ਉਹਦੇ ਨਾਲ।
ਇਹ ਕਿਹੜੀ ਕੰਪਨੀ ਦੀ ਸੀ?
ਅਲੱਗ-ਅਲੱਗ ਕੰਪਨੀਆਂ ਦੇ ਸੀ, ਅਲੱਗ ਕੰਮ।
ਅੱਛਾ, ਤੇ ਕਿੰਨੇ ਟਾਈਮ ਤੋਂ ਇਹ ਦੁਕਾਨ?
ਜਿਹੜੀ ਕਾਮਨੀ ਗੋਲੀ ਹੈ, ਇਹਨੂੰ ਲੀਗਲੀ ਰੱਖ ਸਕਦੇ ਆ ਕਿ ਨਹੀਂ ਰੱਖ ਸਕਦੇ?
ਹਾਂਜੀ। ਦੇਖੋ, ਜੇ ਬਿੱਲ ਹੈ ਬੰਦੇ ਕੋਲੇ, ਬਿੱਲ ਤੇ ਲੈ ਕੇ ਵੇਚਦਾ ਬੰਦਾ ਡਾਕਟਰ ਦੀ ਪਰਚੀ ਤੇ, ਉਹ ਤਾਂ ਲੀਗਲ ਹੈ। ਵਿਦਆਊਟ ਪ੍ਰਿਸਕ੍ਰਿਪਸ਼ਨ ਜਿਹੜਾ ਕੋਈ ਵੇਚਦਾ ਹੈ, ਉਹ ਇਲੀਗਲ ਹੈ। ਉਹ ਤੇ ਅਸੀਂ ਕਦੋਂ ਵੀ ਛਾਪਾ ਮਾਰ
ਸਰ, ਬਠਿੰਡਾ ਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਹੈਗੀਆਂ ਜਿਹੜੀਆਂ ਕਾਮੜੀਆਂ ਵੇਚਦੇ ਆ, ਜਿਹੜੇ ਵੱਡੀ ਪੱਧਰ ਤੇ ਜਿਹੜੀ ਸੌ ਸੌ ਸੀਸੀ ਵੀ ਵੇਚਦੇ ਆ ਸਰ।
ਸਰ, ਇਹ
ਦੇਖੋ, ਜਿਸ ਜਿੰਨੀ ਸਾਨੂੰ ਲੀਡ ਮਿਲਦੀ ਹੈ, ਅਸੀਂ ਉਸ ਪ੍ਰਕਾਰ ਦੀ ਕਾਰਵਾਈ ਕਰ ਰਹੇ ਹਾਂ। ਦੇਖੋ, ਅੱਗੇ ਵੀ ਸਾਨੂੰ ਜੇ ਕੋਈ ਇਸ ਪ੍ਰਕਾਰ ਦੀ ਲੀਡ ਮਿਲੂਗੀ, ਅਸੀਂ ਉਹਨਾਂ ਤੇ ਕਾਰਵਾਈ ਜ਼ਰੂਰ ਕਰਾਂਗੇ।
ਕੀ ਕੀ ਵਾਰਨਿੰਗ ਕੀ ਹੈ ਉਹਨਾਂ ਨੂੰ?
ਫਸਟ ਆਫ ਆਲ, ਸਾਡਾ ਜਿਹੜਾ ਉਹ ਅਸੂਲ ਹੈ ਜੋ ਅਸੀਂ ਪਹਿਲਾਂ ਦਾ ਅਗਲੇ ਦਾ ਬਿੱਲ ਦੇਖਣਾ ਹੈ। ਬਿੱਲ ਅਗਲੇ ਕੋਲ ਅਸਲੀ ਬਿੱਲ ਹੈ ਉਸ ਦਵਾਈ ਦਾ। ਜੇ ਉਹ ਆਪਣੀ ਪਰਚੀ ਤੇ ਡਾਕਟਰ ਦੀ ਤੇ ਵੇਚ ਰਿਹਾ ਹੈ, ਤਾਂ ਅਸੀਂ ਉਹਨੂੰ ਇਲੀਗਲ ਨਹੀਂ।
ਇਹ ਦੁਕਾਨ ਕਿੱਥੇ ਹੈ ਸਰ? ਕਿੰਨੇ ਟਾਈਮ ਤੋਂ ਇਹ ਕਰ ਰਹੇ ਸੀ ਇਹ ਕੰਮ?
ਕੌਣ ਬੰਦਾ?
ਇਹ ਜਿਹੜਾ
ਇਹ ਬੰਦੇ ਦੀ ਸਾਨੂੰ ਤਾਂ ਐਸਐਚਓ ਸਿਵਲ ਲਾਈਨ ਜਿਹੜਾ ਹਰਜੋਤ ਜੀ, ਇਹਨਾਂ ਨੇ ਸਾਨੂੰ ਬੁਲਾਇਆ ਸੀਗਾ। ਇਹਨਾਂ ਨੇ ਇੱਥੋਂ ਲੰਘਦੇ ਟੱਪਦੇ ਦੇਖਿਆ ਹੋਊ ਪਹਿਲਾਂ ਵੀ।
ਕੀ ਲੱਗਦਾ ਨਹੀਂ ਸਰ, ਇਹ ਇੰਸਟੀਚਿਊਟ ਵਾਲਾ ਏਰੀਆ ਹੈਗਾ, ਇੱਥੇ ਇਸ ਤਰ੍ਹਾਂ ਦੇ ਕੰਮ ਕਰਨੇ?
ਬਿਲਕੁਲ ਨਹੀਂ ਹੋਣੇ ਚਾਹੀਦੇ। ਬੜਾ ਆਪਣਾ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ ਇਹਨਾਂ ਨਾਲ। ਵਿਦਿਆਰਥੀ ਟੱਪ ਰਹੇ ਨੇ ਇੱਥੋਂ ਇੰਨੇ ਜ਼ਿਆਦਾ। ਇੱਥੇ ਦੇਖ ਰਹੇ ਹਾਂ ਵੀ ਇੰਨੇ ਵਧੀਆ ਲੋਕ ਰਹਿੰਦੇ ਨੇ, ਪਰ ਲੋਕ ਕਿਸੇ ਦਾ ਨਹੀਂ ਫਾਇਦਾ ਸੋਚਦੇ, ਆਪਣਾ ਫਾਇਦਾ ਲੈਣ ਵਾਸਤੇ ਇਹ ਚੀਜ਼ਾਂ ਵੇਚੀ ਜਾਂਦੇ ਨੇ, ਆਪਦਾ ਫਾਇਦਾ ਲਵਾਉਣ।
ਡਾਕਟਰ ਸਾਹਿਬ, ਇੱਕ ਇੱਕ ਡਾਕਟਰ ਸਾਹਿਬ, ਇਹਨੇ ਬੋਰਡ ਲਗਾਇਆ ਹੋਇਆ ਹੈ, ਬੋਰਡ ਦੇ ਉੱਤੇ ਕੋਈ ਡਿਗਰੀ ਨਹੀਂ ਲਿਖੀ ਆਪਦੀ।
ਕੁਛ ਨਹੀਂ ਹੈ ਜੀ ਇਹਦੇ ਕੋਲ।
ਉਹ ਲੱਗਦਾ ਵੀ ਡਿਗਰੀ ਲਿਖਣੀ ਪੈਂਦੀ ਹੈ ਉੱਤੇ।
ਜਦੋਂ ਦੇਖੋ, ਡਿਗਰੀ ਨਾ ਲੱਗੋ, ਕਮ ਸੇ ਕਮ ਇੱਕ ਲਾਇਸੈਂਸ ਤਾਂ ਅੰਦਰ ਹੋਣਾ ਚਾਹੀਦਾ। ਲਾਇਸੈਂਸ ਵੀ ਨਹੀਂ ਸੀ ਇਸ ਬੰਦੇ ਕੋਲ।
ਸਰ, ਬੜੇ ਬੜੇ ਦੁਕਾਨਦਾਰ ਇਸ ਤਰ੍ਹਾਂ ਦੇ ਹੈਗੇ ਜਿਨ੍ਹਾਂ ਕੋਲੇ ਕੋਈ ਮੈਡੀਸਨ ਨਹੀਂ ਰੱਖੀ, ਸਿਰਫ ਕਾਮਨੀਆਂ ਹੀ ਵੇਚਦੇ ਆ, ਪਰ ਉਹ ਦਿਖਾਵੇ ਦੇ ਵਿੱਚ ਰੱਖੀਆਂ ਹੋਈਆਂ ਮੈਡੀਸਨ ਉਹ ਐਕਸਪਾਇਰੀ ਡੇਟ ਦੀਆਂ।
ਹਾਂਜੀ।
ਉਹਨਾਂ ਤੇ ਕਾਰਵਾਈ ਕਦੋਂ ਤੱਕ ਕੀਤੀ ਜਾਊ ਸਰ ਇਹ ਜੇ?
ਅੱਛਾ ਜੀ। ਸਾਨੂੰ ਤੁਸੀਂ ਦੱਸੋ, ਸਾਨੂੰ ਨਾਮ ਦੱਸੋ ਦੁਕਾਨ ਦਾ, ਅਸੀਂ ਇੱਥੋਂ ਸਿੱਧਾ ਉਧਰ ਹੀ ਚੱਲ ਪਾਂਗੇ।
ਡਾਕਟਰ ਸਾਹਿਬ, ਜੇ ਗੱਲ ਕੀਤੀ ਹੈ, ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ?
ਉਹ ਤੇ ਲੱਗਦਾ ਚੱਲ।
ਹਾਂ ਹਰਜੋਤ ਜੀ, ਅਹ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇਹ ਅਹ, ਦੁਕਾਨ ਸੀਲ ਕੀਤੀ ਹੈ ਸਰ, ਤੇ ਕੀ ਕੁਝ ਪਾਇਆ ਗਿਆ ਇਹਦੇ ਕੋਲੇ, ਕੀ ਕੁਝ ਨਹੀਂ ਪਾਇਆ ਗਿਆ ਸਰ?
ਪੰਜਾਬ ਸਰਕਾਰ ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਜਿਹੜੇ ਇੱਕ ਸੇਫ ਪੰਜਾਬ ਦੀ ਜਿਹੜੀ ਟਿਪ ਚਲਾਈ ਗਈ ਹੈ, ਉਸ ਤੇ ਸਾਨੂੰ ਕੰਪਲੇਨ ਮਿਲੀ ਸੀ ਵੀ ਰਹਿਮਤ ਜਿਹੜਾ ਆਯੁਰਵੈਦਿਕ ਸਟੋਰ ਹੈ ਨੇੜੇ ਸੁਖਮਨੀ ਡੈਰੀ ਅਜੀਤ ਰੋਡ ਤੇ, ਇਹਦੇ ਵੱਲੋਂ ਜਿਹੜਾ ਹੈਗਾ ਇਲੀਗਲ ਜਿਹੜੇ ਹੈਗਾ ਐਕਟੀਵਿਟੀ ਕੀਤੀ ਜਾ ਰਹੀ ਹੈ, ਕੁਝ ਨਸ਼ੇ ਵੇਚੇ ਜਾ ਰਹੇ। ਉਸ ਤਹਿਤ ਹੀ ਅ, ਮੇਰੇ ਵੱਲੋਂ ਜਿਹੜਾ ਹੈਗਾ ਅ, ਬਲਦੇਵ ਰਾਜ ਜੀ ਹੈਗੇ ਆ ਜਿਹੜੇ ਆਯੁਰਵੈਦਿਕ ਡਰੱਗ ਇੰਸਪੈਕਟਰ ਆ, ਉਹਨਾਂ ਨਾਲ ਤਾਲਮੇਲ ਕੀਤਾ ਗਿਆ ਤੇ ਅੱਜ ਸਾਡੇ ਵੱਲੋਂ ਉਹਨਾਂ ਨਾਲ ਜੁਆਇੰਟ ਟੀਮ ਤੇ ਜਿਹੜੀ ਹੈਗੀ ਇਹਦੀ ਚੈਕਿੰਗ ਕੀਤੀ ਗਈ, ਜਿਸ ਤੇ ਅਜੇ ਅ, ਨਾਂ ਦਾ ਵਿਅਕਤੀ ਹੈ ਜਿਹੜਾ ਕਿ ਲਾਲ ਸਿੰਘ ਬਸਤੀ ਦਾ ਰਹਿਣ ਵਾਲਾ ਹੈ ਤੇ ਇਸ ਜਿਹੜਾ ਸਟੋਰ ਤੋਂ ਹੈ ਜਿਹੜਾ ਕਾਫੀ ਮਾਤਰਾ 'ਚ ਜਿਹੜੀ ਹੈਗੀ ਹੈ ਕਾਮਣੀ ਜਿਹੜੀ ਕਰੀਬ ਸੱਤਰ ਤੋਂ ਪਝੱਤਰ ਸ਼ੀਸ਼ੀਆਂ ਜਿਹੜੀਆਂ ਕਾਮਣੀ ਦੀਆਂ ਮਿਲੀਆਂ। ਤੇ ਉਸ ਤਹਿਤ ਜਿਹੜਾ ਹੈਗਾ ਇਹਦੇ ਕੋਲੇ ਕੋਈ ਵੀ ਲਾਇਸੈਂਸ ਜਿਹੜਾ ਹੈਗਾ ਡਰੱਗ ਇੰਸਪੈਕਟਰ ਦੇ ਵੱਲ ਪੁੱਛਣ ਤੇ ਕੋਈ ਇਹ ਲਾਇਸੈਂਸ ਪੇਸ਼ ਨਹੀਂ ਕਰ ਸਕਿਆ, ਨਾ ਹੀ ਬਿੱਲ। ਉਸ ਤਹਿਤ ਹੀ ਜਿਹੜਾ ਇਹਨੂੰ ਰਹਿਮਤ ਆਯੁਰਵੈਦਿਕ ਸਟੋਰ ਹੈ, ਇਹਨੂੰ ਸੀਲ ਕੀਤਾ ਗਿਆ ਹੈਗਾ ਡਰੱਗ ਇੰਸਪੈਕਟਰ ਵੱਲੋਂ ਤੇ ਅਗਲੀ ਜਿਹੜੀ ਕਾਰਵਾਈ ਹੈ ਉਹਨਾਂ ਵੱਲੋਂ ਜਿਹੜੀ ਲਿਆਂਦੀ ਜਾ ਰਹੀ ਹੈ।
ਸਰ, ਇਹ ਨਾਮ ਕੀ ਹੈ ਇਸ ਵਿਅਕਤੀ ਦਾ ਤੇ ਕਿ- ਅਹ ਕਿਹਦੀ ਦੁਕਾਨ ਹੈ ਇਹ?
ਇਹ ਅਜੇ ਕੁਮਾਰ ਨਾਂ ਦਾ ਵਿਅਕਤੀ ਹੈ ਜਿਹੜਾ ਲਾਲ ਸਿੰਘ ਬਸਤੀ ਦਾ ਰਹਿਣ ਵਾਲਾ ਤੇ ਆਇ- ਆਯੁਰਵੈਦਿਕ ਜਿਹੜਾ ਹੈ ਰਹਿਮਤ ਆਯੁਰਵੈਦਿਕ ਸਟੋਰ ਹੈ ਜਿਹੜਾ ਨੇੜੇ ਸੁਖਮਨੀ ਡੈਰੀ ਅਜੀਤ ਰੋਡ ਤੇ ਸਤਾਰਾਂ ਨੰਬਰ ਪਾਰਕ ਕੋਲ।
ਪਹਿਲਾਂ ਕੋਈ ਮਾਮਲਾ ਦਰਜ ਹੈਗਾ ਇਸ ਤੇ?
ਉਸ ਸੰਬੰਧੀ ਜਿਹੜਾ ਹੈਗਾ ਅਸੀਂ ਜਿਹੜੀ ਇਹਦੀ ਪੜਤਾਲ ਕਰਾਂਗੇ ਤੇ ਬਾਕੀ ਜਿਹੜੀ ਹੈਗੀ ਆ ਕਾਰਵਾਈ ਜਿਹੜੀ ਹੈਗੀ ਆ ਡਰੱਗ ਇੰਸਪੈਕਟਰ ਜੀ ਵੱਲੋਂ ਉਹਨੂੰ ਲਿਆਂਦੀ ਜਾ ਰਹੀ ਹੈ, ਇਹਨੂੰ ਨੋਟਿਸ ਦਿੱਤਾ ਹੈ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਸ਼ਹਿਰ 'ਚ ਨਾ ਕਾਫੀ ਦੁਕਾਨਾਂ ਹੈਗੀਆਂ ਦਵਾਈਆਂ ਦੀ, ਉਸ ਆੜ ਦੇ ਵਿੱਚ ਕਾਮਨੀਆਂ ਵੇਚੀ ਜਾਂਦੇ, ਕਿਸ ਤਰ੍ਹਾਂ ਦੀ ਕਾਰਵਾਈ ਕਰੋ, ਕੀ ਵਾਰਨਿੰਗ ਹੈ ਉਹਨਾਂ ਨੂੰ?
ਇਹੀ ਹੈ ਵੀ ਜਿਹੜਾ ਸਾਨੂੰ ਜਿੱਥੋਂ ਕੋਈ ਵੀ ਲੀਡ ਮਿਲਦੀ ਹੈ, ਕੋਈ ਕੰਪਲੇਨ ਮਿਲਦੀ ਹੈ, ਇਨਫੋਰਮੇਸ਼ਨ, ਉਸ ਤੇ ਤੁਰੰਤ ਜਿਹੜੇ ਹੈਗੇ ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਮੈਡਮ ਅਮਨੀਤ ਗੌਂਡਲ ਆਈਪੀਐਸ ਦੇ ਸਖਤ ਦਿਸ਼ਾ ਨਿਰਦੇਸ਼ ਹੈ ਵੀ ਤੁਰੰਤ ਉਹ ਤੇ ਕਾਰਵਾਈ ਕੀਤੀ ਜਾਵੇ।
ਸਰ, ਇਹ ਇੰਸਟੀਚਿਊਟ ਦਾ
ਤੇ ਉਸ ਤਹਿਤ ਹੀ ਜਿਹੜਾ ਹੈਗਾ ਸਾਡੇ ਵੱਲੋਂ ਅੱਜ ਜਿਹੜਾ ਹੈਗਾ ਡਰੱਗ ਇੰਸਪੈਕਟਰ ਉਹਨਾਂ ਨੂੰ ਨਾਲ ਲੈ ਕੇ ਤੇ ਇਹ ਕਾਰਵਾਈ ਕੀਤੀ ਗਈ ਹੈ ਤੇ ਇਹ ਕਾਰਵਾਈ ਅੱਗੇ ਵੀ ਜਿਹੜਾ ਹੈਗਾ ਜਾਰੀ ਰਹੂਗੀ। ਕੋਈ ਵੀ ਬੰਦਾ ਇਹ ਨਾ ਸੋਚੇ, ਕੋਈ ਮੈਡੀਕਲ ਵਾਲਾ ਜਾਂ ਆਯੁਰਵੈਦਿਕ ਸਟੋਰ ਵਾਲਾ, ਵੀ ਜਿਹੜਾ ਮੈਂ ਅ, ਇੱਕ ਸਟੋਰ ਆਯੁਰਵੈਦਿਕ ਦੇ ਨਾਂ ਤੇ ਜਾਂ ਮੈਡੀਕਲ ਦੇ ਨਾਂ ਤੇ ਕੋਈ ਨਸ਼ਾ ਵੇਚ ਕੇ ਜਿਹੜੀ ਪੰਜਾਬ ਦੀ ਜਵਾਨੀ ਨੂੰ ਖਰਾਬ ਕਰ ਦੂ। ਉਹਨਾਂ ਨੂੰ ਜਿਹੜੀ ਇੱਕ ਹੀ ਸਖਤ ਜਿਹੜੀ ਵਾਰਨਿੰਗ ਹੈ ਵੀ ਜਿਹੜਾ ਹੈਗਾ ਪੁਲਿਸ ਹਮੇਸ਼ਾ ਜਿਹੜੀ ਹੈਗੀ ਹੈ ਇਹਨਾਂ ਚੀਜ਼ਾਂ ਨੂੰ ਕਰਬ ਕਰਨ ਲਈ ਹਮੇਸ਼ਾ ਤਿਆਰ ਹੈ ਤੇ ਅੱਗੇ ਵੀ ਜਿਹੜੀਆਂ ਇਹ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਇਹਦੀ ਕੋਈ ਸ਼ਿਕਾਇਤ ਸੀ ਜਾਂ ਕੋਈ ਇਹਦੀ ਹੈਲਥ ਡਿਪਾਰਟਮੈਂਟ ਦੀ ਜਾਂ ਪੁਲਿਸ ਤੋਂ?
ਇਹ ਪੰਜਾਬ ਸਰਕਾਰ ਵੱਲੋਂ ਸਾਨੂੰ ਜਿਹੜੀ ਇੱਕ ਸੇਫ ਪੰਜਾਬ ਦੀ ਜਿਹੜੀ ਹੈਲਪਲਾਈਨ ਨੰਬਰ ਬਹੁਤ ਵਧੀਆ ਉਹਨਾਂ ਨੂੰ ਹੈਲਪਲਾਈਨ ਨੰਬਰ ਚਲਾਈ ਗਈ ਹੈ, ਉਸ ਤੇ ਸਾਨੂੰ ਜਿਹੜੀ ਇਹਦੀ ਕੰਪਲੇਂਟ ਹਾਸਲ ਹੋਈ ਸੀ ਤੇ ਉਹਦੇ ਮੁਤਾਬਕ ਜਿਹੜੀ ਹੈਗੀ ਆ ਸਾਨੂੰ ਡਰੱਗ ਇੰਸਪੈਕਟਰ ਨਾਲ ਉਹਨਾਂ ਨਾਲ ਤਾਲਮੇਲ ਕਰਕੇ ਕਾਰਵਾਈ ਅਮਲ ਚ ਲਿਆਂਦੀ ਗਈ।
ਸਰ, ਇਹ ਇੰਸਟੀਚਿਊਟ ਦਾ ਏਰੀਆ ਹੈਗਾ, ਕਾਫੀ ਬੱਚੇ ਇੱਥੋਂ ਪੜ੍ਹਨ ਆਉਂਦੇ ਨੇਗੇ, ਕੀ ਲੱਗਦਾ ਨਹੀਂਗਾ ਇੱਥੇ ਇਸ ਤਰ੍ਹਾਂ ਦੀਆਂ ਕੰਮ ਹੋ ਰਹੇ ਨੇਗੇ?
ਹਾਂਜੀ, ਜੇ ਅ, ਇਹੀ ਮੈਸੇਜ ਆ ਤੁਹਾਡੇ ਰਾਹੀਂ, ਜੇ ਕੋਈ ਵੀ ਇਹੋ ਜਿਹਾ ਕੰਮ ਕਰੂਗਾ ਜਿਹੜਾ ਕੋਈ ਵੀ ਜਵਾਨੀ ਨੂੰ ਜਿਹੜਾ ਪੰਜਾਬ ਦੀ ਨੂੰ ਖਰਾਬ ਕਰੂਗਾ, ਉਹਦੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਕਾਨੂੰਨ ਅਨੁਸਾਰ ਬਣਦੀ ਅਮਲ ਚ ਲਿਆਂਦੀ ਜਾਵੇ।